ਕੋਚ ਅੱਛਾ ਉਹਦੇ ਗੋਲੀਆਂ ਮੋਤੇ ਸਾਰੇ ਕਿਤੇ ਕਿੰਨੇ ਕਿੰਨੇ ਫੇਰ ਹੋਇਆ ਜੀ ਇਹ ਅੰਦਰ ਕੋਈ ਨਹੀਂ ਬਾਹਰ ਲੱਗ ਬਾਹਰ ਦੀ ਬਾਹਰ ਆ ਰਹੀਆਂ ਇੱਥੀਆਂ ਹੁਣ ਤੇ ਇੱਥੇ ਹਸਪੀਟਲ ਗਈਆ ਗੱਡੀ ਭੇਜਦੀ ਹੋ ਉਹ ਕੋਈ ਸੀ ਬੰਦਾ ਉਹ ਇੱਕੋ ਵੱਡਾ ਕਿੰਨੀਆਂ ਗੱਡੀਆਂ ਗਈਆਂ ਸੀ ਉਹ ਸਪਲੈਂਡਰ ਮੋਟਰ ਹੈ ਜਿਹਦੇ ਤਿੰਨ ਬੰਦੇ ਅੱਛਾ ਕਿੰਨੇ ਵਜੇ ਹੋਇਆ ਕੰਮ ਇਹ ਹੋਣੀ ਹੋਣੀ ਵੀਰੇ 2-5 ਮਿੰਟ ਹੋਏ 5 ਮਿੰਟ ਹੋਏ ਹਾਂ 5 ਮਿੰਟ ਹੋਏ ਸਿੱਧੀ ਫੇਰ ਕਰਿਆ ਸਿੱਧੀ ਫੇਰ ਕਰਿਆ ਇੱਥੇ ਫੇਰ ਕਰੇ ਰਾਣਾ ਪਾਉਣੇ ਚੱਲ ਰਹੇ ਬਾਜਾ ਲਾਈ ਸਾਰੇ ਫੇਰ ਹੋਵੇ ਐਸਐਸਪੀ ਟੂਰਨਾਮੈਂਟ ਚੱਲ ਰਿਹਾ ਸੀ ਫਾਇਰਿੰਗ ਹੋਈਆਂ ਦੇ ਵਿੱਚ ਕੀ ਜਾਣਕਾਰੀ ਹੈ ਹਲੇ ਹਲੇ ਤੱਕ ਦੀ ਜਿਹੜੀ ਜਾਣਕਾਰੀ ਹੈਗੀ ਜਿਹੜਾ ਕਬੱਡੀ ਟੂਰਨਾਮੈਂਟ ਸੁਹਾਣਾ ਵਿਖੇ ਚੱਲ ਰਿਹਾ ਸੀਗਾ ਉਹਦੇ ਵਿੱਚ ਇੱਕ ਰਾਣਾ ਬਲਾਚੌਰੀ ਨਮਾ ਸ਼ਹਿਰ ਦਾ ਰਹਿਣ ਵਾਲਾ ਪਲੇਅਰ ਸੀਗਾ ਕੋਈ ਕਬੱਡੀ ਦਾ ਉਹਦੇ ਉੱਪਰ ਦੋ ਜਾਂ ਤਿੰਨ ਬੰਦਿਆਂ ਨੇ ਤਕਰੀਬਨ ਫਾਇਰਿੰਗ ਕੀਤੀ ਹੈਗੀ ਉਹਨੂੰ ਦੋ ਜਾਂ ਇੱਥੇ ਸਾਨੂੰ ਜਿੰਨਾਂ ਨੂੰ ਮਿਲਿਆ ਚਾਰ ਤਕਰੀਬ ਖਾਲੀ ਖੋਲ ਮਿਲੇ ਨੇ ਤੇ ਹੋ ਸਕਦਾ ਚਾਰ ਤੋਂ ਪੰਜ ਦੇ ਕਰੀਬ ਸਾਨੂੰ ਲੱਗਦਾ ਵੀ ਫਾਇਰਿੰਗ ਜਿਹੜੀ ਹੋਈ ਹੈ ਇੱਥੇ ਤੇ ਉਹਦੇ ਚੋਂ ਜਿਹੜਾ ਮੁੰਡਾ ਹੈਗਾ ਰਾਣਾ ਇਹ ਇੰਜਰਡ ਹੋਇਆ ਹੈ ਜੀ ਹਲੇ ਤੱਕ ਇਹ ਕਹਾਣੀ ਜੀ ਕਾ ਵੈਸੇ ਇਹ ਨੂੰ ਹਸਪੀਟਲ ਐਡਮਿਟਡ ਹੈ 40ਸ ਹਸਪੀਟਲ ਲੈ ਕੇ ਜਾਇਆ ਗਿਆ ਤੇ ਉੱਥੋਂ ਜਿਹੜੀ ਕੰਡੀਸ਼ਨ ਹੁਣ ਉਹਦੀ ਚੈੱਕ ਕਰਦੇ ਵੀ ਕੀ ਕੰਡੀਸ਼ਨ ਹੈਗੀ ਹੈ ਕ੍ਰਿਟੀਕਲ ਹੈ ਕਿਵੇਂ ਹੈ ਉਹ ਤੁਹਾਨੂੰ ਰੈਗੂਲਰ ਅਪਡੇਟ ਦੇ ਦਾਂਗੇ ਅਮਨਦਾਇਕ ਵਾਹਰ ਲੱਗ ਰਹੀ ਹੈ ਦੋ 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 ਤੋਂ ਤਿੰਨ ਲੱਗ ਰਹੇ ਜੀ ਦੋ ਸੀ ਜਾਂ ਤਿੰਨ ਸੀਗੇ ਇੰਨੀ ਕਲੈਰਟੀ ਕਿ ਉੱਤਰ ਜਾਣਕਾਰੀ ਮਿਲੀ ਕਿ ਇੱਥੇ ਪਹਿਲਾਂ ਤੋਂ ਸੀਗੇ ਰੈਕੀ ਕਰ ਰਹੇ ਸੀ ਪਹਿਲਾਂ ਤੋਂ ਨੇਚਰਲੀ ਜਿੰਨਾ ਜਿਹੜੇ ਹਲੇ ਮੌਕੇ ਤੇ ਲੋਕ ਮੌਜੂਦ ਸੀ ਉਹਨਾਂ ਨਾਲ ਜਿਹੜੀ ਗੱਲ ਹੋਈ ਹੈ ਉਹ ਇਹੀ ਲੱਗ ਰਿਹਾ ਵੀ ਉਹਦੇ ਨਾਲ ਉਹਨਾਂ ਨੇ ਕੋਈ ਫੋਟੋ ਖਿਚਾਣ ਲਈ ਜਾਂ ਕੁਝ ਕਰਨ ਲਈ ਉਹਨੂੰ ਵਗੈਰ ਹੈਗੇ ਉਹਦੇ ਬਿਆਨ ਦਰਜ ਕਰਾਂਗੇ ਹੋਰ ਦੇ ਉੱਤੇ ਵੀ ਕਾਫੀ ਜ਼ਿਆਦਾ ਜਿਹੜੇ ਖੋਲ ਪਏ ਸੀ ਕਿ ਜਾਂਦੇ ਵੀ ਫਾਇਰਿੰਗ ਕਰਕੇ ਨਹੀਂ ਉਹ ਜਾਂਦੇ ਜਦੋਂ ਲੋਕ ਉਹਨਾਂ ਵੱਲੋਂ ਵਧੇ ਸ਼ਾਇਦ 2 ਤੋਂ 3 ਉਹਨਾਂ ਨੇ ਹਵਾਈ ਫਾਇਰ ਕੀਤੇ ਹੈਗੇ ਜੋ ਹਲੇ ਕਲੈਰਿਟੀ ਹੋਰ ਕੋਈ ਇੰਜਰੀ ਕਿਸੇ ਨੂੰ ਨਹੀਂ ਹੈਗੀ ਵੀ ਜੇ ਕਿਤੇ ਮਰੇ ਹੋਣ ਤਾਂ ਕੋਈ ਵਾਰੀ ਲੋਕ ਜਦੋਂ ਪਏ ਉਹਨਾਂ ਨੂੰ ਤੁਹਾਨੂੰ ਡਰਾਉਣ ਲਈ ਹਵਾਈ ਫਾਇਰ ਕੀਤੇ ਹੋਣੇ ਜੀ ਸਰ ਇਹ ਪਤਾ ਲੱਗਿਆ ਕਿ ਪੁਰਾਣੀ ਰੰਜੀ ਸੀਗੀ ਜਾਂ ਕਿਸ ਤਰ੍ਹਾਂ ਨਹੀਂ ਹਲੇ ਪਤਾ ਕਰ ਰਹੇ ਹਾਂ ਜੀ ਵੀ ਪੁਰਾਣੀ ਰੰਜੀ ਸੀ ਇਹਦੇ ਕੀ ਕੀ ਕੋਈ ਵੈਰ ਸੀ ਕਿਸੇ ਨਾਲ ਕਿਸ ਕਰਕੇ ਹੋਇਆ ਉਹ ਥੋੜੀ ਦੇਰ ਤੱਕ ਤੁਹਾਨੂੰ ਅਪਡੇਟ ਕਰ ਦਾਂਗੇ ਜੀ ਕਲੈਰਿਟੀ ਨਾਲ ਹਾਂਜੀ ਬਲ ਲੇਕੇ ਮੁੰਡੇ ਨੂੰ ਲੈ ਕੇ ਗਏ ਨੇ ਇੱਥੋਂ ਚਟਕੇ ਜੀ ਜਦੋਂ ਇੰਜਰ ਪਿਆ ਸੀ ਬੋੜੀ ਅਸਲ ਜਿਹੜਾ ਸਬਮ ਹੋ ਗਿਆ ਨਹੀਂ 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 ਹਲੇ ਉਹ ਇਜ਼ ਕ੍ਰਿਟੀਕਲ ਇਨ ਹਸਪੀਟਲ ਤੇ 40 ਤੇ ਐਡਮਿਟ ਹੈ ਜੀ ਜਿਵੇਂ ਤੁਹਾਨੂੰ ਪਤਾ ਲੱਗੂਗਾ ਬੇਬੀ ਵੀ ਅਪਡੇਟ ਹੋ ਰਿਹਾ ਸਰ ਆਜੇ ਤੱਕ ਪ੍ਰਾਇਮਰੀ ਇਨਵੈਸਟੀਗੇਸ਼ਨ ਜੀ ਕੁਝ ਪਤਾ ਲੱਗ ਗਿਆ ਹੋਵੇ ਕੋਈ ਆਪਸੀ ਰੰਜਿਸ਼ ਹੈ ਕਿਉਂਕਿ 10000 ਰੁਪਏ ਬਲੈਰੋ ਗੱਡੀ ਤੇ ਇੱਕ ਸਲੈਂਡਰ ਪਾਈ ਤੇ ਨਹੀਂ ਨਹੀਂ ਬਹਲੇ ਜਿਹੜੀ ਹੈਗੀ ਇਹ ਵੀ ਬਲੈਰੋ ਗੱਡੀ ਵਾਲੀ ਗੱਲ ਕਲੀਅਰ ਨਹੀਂ ਹੈ ਜੀ ਅਲੱਗ-ਅਲੱਗ ਗੱਡੀਆਂ ਸੀਗੀਆਂ ਜਿਹੜੇ ਨਿਕਲ ਰਿਏ ਸੀ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਕ ਨਹੀਂ ਮੈਂ ਉਹੀ ਕਹਿ ਰਿਹਾ ਵੀ ਹਲੇ ਬਹੁਤ ਪ੍ਰੀਲੀਮਿਨਰੀ ਸਟੇਜ ਹੈਗੀ ਹੈ ਪਹਿਲਾਂ ਇਹਨਾਂ ਦੀ ਕੋਈ ਲੱਕੀ ਨਾਲ ਵੈਰ ਹੋ ਸਕਦਾ ਹੋਵੇ ਤੇ ਉਹ ਹੁਣ ਵੈਰੀਫਾਈ ਕਰਕੇ ਤੁਹਾਨੂੰ ਹਲੇ ਇਟ ਵਿਲ ਬੀ ਟੂ ਪ੍ਰੀਮਚੂਰ ਕੁਝ ਵੀ ਕਹਿਣਾ ਇਹਦੇ ਬਾਰੇ ਕਿ ਕਿਨੇ ਪਾਰਟਿਕੂਲਰ ਕਿਤੇ ਵੈਪਨ 30 ਦੇ ਲੱਗ ਰਹੇ 30 ਦੇ ਕੋਲ ਮਿਲੇ ਜੀ 4 4 4 ਤੋਂ 5 ਲੱਗਦੇ ਸਾਰੇ ਕੋਈ ਇਹਦੇ ਕੌਨਸੀ ਕਿਉਂ ਹੋ ਰਿਹਾ ਜੀ ਬਿਲਕੁਲ ਬਿਲਕੁਲ ਬੁਖਤਾ ਇੰਤਜ਼ਾਮ ਹੀ ਸੀਗੇ ਜੀ ਇੱਥੇ ਵੱਡੀ ਕਪਾਂ ਚ ਹੀ ਕਿਉਂ ਹੋ ਰਿਹਾ ਜੀ ਇਹ ਨਹੀਂ ਹੁਣ ਇਹ ਤਾਂ ਮੈਂ ਓ ਕਿਉਂ ਦੇ ਤਾਂ ਕੀ ਕਹਿ ਸਕਦਾ ਜੀ ਕਿਤੇ ਵੀ ਕ੍ਰਾਈਮ ਤਾਂ ਕਿਤੇ ਵੀ ਹੋ ਜਾਂਦਾ ਜੀ ਇਸ ਤਰ੍ਹਾਂ ਕਿਉਂ ਹੋਦਾ ਠੀ ਕਿੰਨੇ ਕਿੰਨੇ ਫੇਰ ਹੋਇਆ ਜੀ ਇਹ ਅੰਦਰ ਕੋਈ ਨਹੀਂ ਬਾਹਰ ਲੱਗ ਬਾਹਰ ਦੀ ਬਾਹਰ ਆ ਰਹੀਆਂ ਇੱਥੇ ਹੁਣ ਕੋਈ ਇੱਥੇ ਹਸਪੀਟਲ ਗਈਆ ਗੱਡੀ ਭੇਜਦੀ ਹੋ ਕੋਈ ਬੰਦਾ ਹੋ ਇੱਕੋ ਵੱਡਾ ਕਿੰਨੀਆਂ ਗੱਡੀਆਂ ਗਈਆਂ ਸੀ ਉਹ ਸਪਲੈਂਡਰ ਮੋਟਰ ਹੈ ਜਿਹਦੇ ਤਿੰਨ ਬੰਦੇ ਅੱਛਾ ਕਿੰਨੇ ਵਜੇ ਹੋਇਆ ਕੰਮ ਇਹ ਹੋਣੀ ਹੋਣੀ ਵੀਰੇ 2-5 ਮਿੰਟ ਹੋਏ 5 ਮਿੰਟ ਹੋਏ ਹਾਂ 5 ਮਿੰਟ ਹੋਏ ਸਿੱਧੀ ਫਾਇਰ ਕਰਿਆ ਸਿੱਧੀ ਫਾਇਰ ਕਰਿਆ ਸਿੱਧੀ ਫਾਇਰ ਕਰ ਰਹੀ ਰਾਣਾ ਪਾਉਨੇ ਚੱਲ ਰਹੇ ਬਾਜਾ ਲਾਈ ਸਾਰਾ ਫੇਰ ਹੋਵੇ ਐਸਐਸਪੀ ਸਾਹਿਬ ਟੂਰਨਾਮੈਂਟ ਚੱਲ ਰਿਹਾ ਸੀ ਫਾਇਰਿੰਗ ਹੋਈਆਂ ਦੇ ਵਿੱਚ ਹਲੇ ਹਲੇ ਤੱਕ ਦੀ ਜਿਹੜੀ ਜਾਣਕਾਰੀ ਹੈਗੀ ਜੀ ਜਿਹੜਾ ਕਬੱਡੀ ਟੂਰਨਾਮੈਂਟ ਸੁਹਾਣਾ ਵਿਖੇ ਚੱਲ ਰਿਹਾ ਸੀਗਾ ਉਹਦੇ ਵਿੱਚ ਇੱਕ ਰਾਣਾ ਬਲਾਚੌਰੀ ਨਮਾ ਸ਼ਹਿਰ ਦਾ ਰਹਿਣ ਵਾਲਾ ਪਲੇਅਰ ਸੀਗਾ ਕੋਈ ਕਬੱਡੀ ਦਾ ਉਹਦੇ ਉੱਪਰ ਦੋ ਜਾਂ ਤਿੰਨ ਬੰਦਿਆਂ ਨੇ ਤਕਰੀਬਨ ਫਾਇਰਿੰਗ ਕੀਤੀ ਹੈਗੀ ਉਹਨੂੰ ਦੋ ਜਾਂ ਇੱਥੇ ਸਾਨੂੰ ਜਿੰਨਾਂ ਨੂੰ ਮਿਲਿਆ ਚਾਰ ਤਕਰੀਬ ਖਾਲੀ ਖੋਲ ਮਿਲੇ ਨੇ ਤੇ ਹੋ ਸਕਦਾ ਚਾਰ ਤੋਂ ਪੰਜ ਦੇ ਕਰੀਬ ਸਾਨੂੰ ਲੱਗਦਾ ਵੀ ਫਾਇਰਿੰਗ ਜਿਹੜੀ ਹੋਈ ਹੈ ਇੱਥੇ ਤੇ ਉਹਦੇ ਚੋਂ ਜਿਹੜਾ ਮੁੰਡਾ ਹੈਗਾ ਰਾਣਾ ਇਹ ਇੰਜਰਡ ਹੋਇਆ ਜੀ ਹਲੇ ਤੱਕ ਇਹ ਕਹਾਣੀ ਠੀਕ ਆ ਵੈਸੇ ਇਹ ਨੂੰ ਹਸਪੀਟਲ ਐਡਮਿਟਡ ਹੈ 40ਸ ਹਸਪੀਟਲ ਲੈ ਕੇ ਜਾਇਆ ਗਿਆ ਤੇ ਉੱਥੋਂ ਜਿਹੜੀ ਕੰਡੀਸ਼ਨ ਹੁਣ ਉਹਦੀ ਚੈੱਕ ਕਰਦੇ ਆ ਵੀ ਕੀ ਕੰਡੀਸ਼ਨ ਹੈਗੀ ਹੈ ਕ੍ਰਿਟੀਕਲ ਹੈ ਕਿਵੇਂ ਹੈ ਉਹ ਤੁਹਾਨੂੰ ਰੈਗੂਲਰ ਅਪਡੇਟ ਦੇ ਦਾਂਗੇ ਦੋ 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 ਤੋਂ ਤਿੰਨ ਲੱਗ ਰਹੇ ਆ ਜੀ ਦੋ ਸੀ ਜਾਂ ਤਿੰਨ ਸੀਗੇ ਇੰਨੀ ਕੁ ਜਾਣਕਾਰੀ ਮਿਲੀ ਕਿ ਇੱਥੇ ਪਹਿਲਾਂ ਤੋਂ ਸੀ ਕਿ ਰੈਕੀ ਕਰ ਰਹੇ ਸੀ ਪਹਿਲਾਂ ਤੋਂ ਨੇਚਰਲੀ ਜਿੰਨਾ ਜਿਹੜੇ ਹੱਲੇ ਮੌਕੇ ਤੇ ਲੋਕ ਮੌਜੂਦ ਸੀ ਉਹਨਾਂ ਨਾਲ ਜਿਹੜੀ ਗੱਲ ਹੋਈ ਹੈ ਉਹ ਇਹੀ ਲੱਗ ਰਿਹਾ ਵੀ ਉਹਦੇ ਨਾਲ ਉਹਨਾਂ ਨੇ ਕੋਈ ਫੋਟੋ ਖਿਚਾਣ ਲਈ ਜਾਂ ਕੁਝ ਕਰਨ ਲਈ ਉਹਨੂੰ ਰੋਕਿਆ ਜਾਂ ਗੱਲਬਾਤ ਕੀਤੀ ਤੇ ਫਿਰ ਜਦੋਂ ਰੁ ਵਗੈਰਾ ਹੈਗੇ ਉਹਦੇ ਬਿਆਨ ਦਰਜ ਕਰਾਂਗੇ ਹੋਰ ਦੇ ਉੱਤੇ ਵੀ ਕਾਫੀ ਜ਼ਿਆਦਾ ਜਿਹੜੇ ਖੋਲ ਪਏ ਸੀ ਕਿ ਜਾਂਦੇ ਵੀ ਫਾਇਰਿੰਗ ਕਰਕੇ ਨਹੀਂ ਉਹ ਜਾਂਦੇ ਜਦੋਂ ਲੋਕ ਉਹਨਾਂ ਵੱਲੋਂ ਵਧੇ ਸ਼ਾਇਦ 2 ਤੋਂ 3 ਉਹਨਾਂ ਨੇ ਹਵਾਈ ਫਾਇਰ ਕੀਤੇ ਹੈਗੇ ਜੋ ਹਲੇ ਕਲੈਰਿਟੀ ਹੋਰ ਕੋਈ ਇੰਜਰੀ ਕਿਸੇ ਨੂੰ ਨਹੀਂ ਹੈਗੀ ਵੀ ਜੇ ਕਿਤੇ ਮਰੇ ਹੋਣ ਤਾਂ ਕੋਈ ਵਾਰੀ ਲੋਕ ਜਦੋਂ ਪਏ ਉਹਨਾਂ ਨੂੰ ਤੁਹਾਨੂੰ ਡਰਾਉਣ ਲਈ ਹਵਾਈ ਫਾਇਰ ਕੀਤੇ ਹੋਣੇ ਜੀ ਸਰ ਇਹ ਪਤਾ ਲੱਗਿਆ ਕਿ ਪੁਰਾਣੀ ਰੰਜੀ ਸੀਗੀ ਜਾਂ ਕਿਸ ਤਰ੍ਹਾਂ ਨਹੀਂ ਹਲੇ ਪਤਾ ਕਰ ਰਹੇ ਹਾਂ ਜੀ ਵੀ ਪੁਰਾਣੀ ਰੰਜੀ ਸੀ ਇਹਦੇ ਕੀ ਕੀ ਕੋਈ ਵੈਰ ਸੀ ਕਿਸੇ ਨਾਲ ਕਿਸ ਕਰਕੇ ਹੋਇਆ ਉਹ ਥੋੜੀ ਦੇਰ ਤੱਕ ਤੁਹਾਨੂੰ ਅਪਡੇਟ ਕਰ ਦਾਂਗੇ ਜੀ ਕਲੈਰਿਟੀ ਨਾਲ ਹਾਂਜੀ ਬਲ ਲੈ ਕੇ ਮੁੰਡੇ ਨੂੰ ਲੈ ਕੇ ਗਏ ਨੇ ਇੱਥੋਂ ਚੱਟ ਕੇ ਜਦੋਂ ਇੰਜਰ ਪਿਆ ਸੀ ਬੋੜੀ ਨਹੀਂ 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 ਹਲੇ ਉਹ ਇਜ਼ ਕ੍ਰਿਟੀਕਲ ਇਨ ਹਸਪੀਟਲ ਤੇ 40 ਤੇ ਐਡਮਿਟ ਹੈ ਜੀ ਜਿਵੇਂ ਤੁਹਾਨੂੰ ਪਤਾ ਲੱਗੂਗਾ ਬੇਬੀ ਵੀ ਅਪਡੇਟ ਨਹੀਂ ਸਰ ਅਜੇ ਤੱਕ ਪ੍ਰਾਇਮਰੀ ਇਨਵੈਸਟੀਗੇਸ਼ਨ ਚ ਕੁਝ ਪਤਾ ਲੱਗਿਆ ਹੋਵੇ ਕੋਈ ਆਪਸੀ ਰੰਜਿਸ਼ ਹੈ ਕਿਉਂਕਿ ਦੱਸਿਆ ਜਾ ਰਿਹਾ ਬਲੈਰੋ ਗੱਡੀ ਤੇ ਇੱਕ ਸਲੈਂਡਰ ਵਾਈਪ ਤੇ ਨਹੀਂ ਨਹੀਂ ਬਹਲੇ ਜਿਹੜੀ ਹੈਗੀ ਇਹ ਵੀ ਬਲੈਰੋ ਗੱਡੀ ਵਾਲੀ ਗੱਲ ਕਲੀਅਰ ਨਹੀਂ ਹੈ ਜੀ ਅਲੱਗ-ਅਲੱਗ ਗੱਡੀਆਂ ਸੀਗੀਆਂ ਜਿਹੜੀਆਂ ਨਿਕਲ ਰਹੀਆਂ ਸੀ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਕੈਮਰੇਜ਼ ਵਗੈਰਾ ਦੇਖ ਰਹੇ ਹਾਂ ਕਿੱਧਰ ਨਹੀਂ ਮੈਂ ਉਹੀ ਕਹਿ ਰਿਹਾ ਵੀ ਹਲੇ ਬਹੁਤ ਪ੍ਰੀਲੀਮినਰੀ ਸਟੇਜ ਹੈਗੀ ਹੈ ਪਹਿਲਾਂ ਇਹਨਾਂ ਦੀ ਕੋਈ ਲੱਕੀ ਨਾਲ ਵੈਰ ਹੋ ਸਕਦਾ ਹੋਵੇ ਤੇ ਉਹ ਹੁਣ ਵੈਰੀਫਾਈ ਕਰਕੇ ਤੁਹਾਨੂੰ ਹਲੇ ਇਟ ਵਿਲ ਬੀ ਟੂ ਪ੍ਰੀਮਚੂਰ ਕੁਝ ਵੀ ਕਹਿਣਾ ਇਹਦੇ ਬਾਰੇ ਕਿ ਕਿਨੇ ਪਰਟੀਕੂਲਰ ਸਰ ਵੈਪਨ 30 ਦੇ ਲੱਗ ਰਹੇ 30 ਦੇ ਕੋਲ ਮਿਲੇ ਸਰ ਚਾਰ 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 ਤੋਂ ਪੰਜ ਲੱਗਦੇ ਸਰ ਕੋਈ ਸੁਰਖੀ ਨਾ ਦੇ ਕੋਈ ਇਨਫੋਰਮੇਸ਼ਨ ਪੁਕਤਾ ਇੰਤਜ਼ਾਮ ਹੀ ਨਹੀਂ ਬਿਲਕੁਲ ਬਿਲਕੁਲ ਪੁਕਤਾ ਇੰਤਜ਼ਾਮ ਸੀਗੇ ਜੀ ਇੱਥੇ ਵੱਡੀ ਕਪਾਂ ਚ ਹੀ ਕਿਉਂ ਹੋ ਰਿਹਾ ਜੀ ਇਹ ਇਹ ਹੁਣ ਇਹ ਤਾਂ ਮੈਂ ਕਿਉਂ ਉਹ ਕਿਉਂ ਦਾ ਕੀ ਕਹਿ ਸਕਦਾ ਜੀ ਕਿਤੇ ਵੀ ਕ੍ਰਾਈਮ ਤਾਂ ਕਿਤੇ ਵੀ ਹੋ ਜਾਂਦਾ ਜੀ ਇਸ ਤਰ੍ਹਾਂ ਕਿ